ਇਹਨਾਂ ਦਿਨਾਂ ਵਿੱਚ ਕੌਮੀ ਮਾਰਗ ਰੇੜਕਾ ਦਾ ਮਸਲਾ ਪੰਜਾਬ ਤੇ ਸੈਂਟਰ ਸਰਕਾਰ ਦੇ ਵਿਚਾਲੇ ਵੀ ਜ਼ਬਰਦਸਤ ਮੋੜ ਤੇ ਪਹੁੰਚ ਗਿਆ ਗਾ, ਜਿੱਥੇ ਨਿਤਿਨ ਗਡਕਰੀ, ਦੇਸ਼ ਦੇ ਕੈਬਨਿਟ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਸੀ। ਉਸ ਦਾ ਜਵਾਬ ਬੜੇ ਸਖਤ ਰੁਖ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ ਸੀ। ਹੁਣ ਅਸਲੀ ਵਜ੍ਹਾ ਕੀ ਕਿ ਆਖਰੀ ਰੇੜਕਾ ਕਿਉਂ ਪਿਆ? ਗੱਲ ਸਾਹਮਣੇ ਆਈ ਆ ਕਿ ਜਦੋਂ ਕੌਮੀ ਮਾਰਗ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ ਸੀ ਤੇ ਪਟਿਆਲੇ ਦੀ ਜਿਹੜੀ ਜ਼ਮੀਨ ਜ਼ਿਲ੍ਹੇ ਦੇ ਆਈ, ਉੱਥੋਂ ਦੇ ਲੋਕਾਂ ਨੂੰ ਚੰਗਾ ਮੁਆਵਜ਼ਾ ਮਿਲਿਆ, ਲੇਕਿਨ ਲੁਧਿਆਣੇ ਜਦੋਂ ਇਹੋ ਜ਼ਮੀਨ ਇਸੇ ਰਾਹ ਵਾਸਤੇ ਅਕਵਾਇਰ ਕੀਤੀ ਗਈ ਤਾਂ ਉਹਨਾਂ ਦੀਆਂ ਜਿਹੜੀਆਂ ਜੇਬਾਂ ਵਾਂ ਜਾਂ ਬੋਝੇ ਆ, ਉਹ ਖਾਲੀ ਨਿਕਲੇ। ਤੇ ਉਸ ਤੋਂ ਬਾਅਦ ਰੇੜਕਾ। 11 ਪਿੰਡਾਂ ਦੇ ਜਿਹੜੇ ਲੁਧਿਆਣਾ ਦੇ ਜਿਹੜੇ ਲੋਕ ਨੇ, ਉਹ ਦੁਖੀ ਨੇ ਕਿ ਆਖਰ ਸਾਨੂੰ ਬਾਕੀਆਂ ਦੇ ਮੁਕਾਬਲੇ ਮੁਆਵਜ਼ਾ ਕਿਉਂ ਘੱਟ ਮਿਲਿਆ। ਤੇ ਠੇਕੇਦਾਰ ਜਿਨ੍ਹਾਂ ਨੇ ਪੈਲੀਆਂ ਦੇ ਵਿੱਚ ਮਿੱਟੀ ਲੋੜ ਤੋਂ ਜ਼ਿਆਦਾ ਪੁੱਟ ਲਈ ਸੀ, ਉਹ ਵੀ ਇੱਕ ਵੱਡੀ ਵਜ੍ਹਾ ਬਣੀ ਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਦਿੱਲੀ ਕਟੜਾ ਐਕਸਪ੍ਰੈਸ ਲਈ ਪੰਜਾਬ ਵਿੱਚ 7400 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਕੇਂਦਰ ਸਰਕਾਰ ਇਸ ਮਾਰਗ ਦੇ ਨਿਰਮਾਣ ਵਿੱਚ ਪੈ ਰਹੇ ਅੜਿੱਕੇ ਨੂੰ ਕਾਨੂੰਨ ਵਿਵਸਥਾ ਦਾ ਮੁੱਦਾ ਬਣਾ ਰਹੀ ਹੈ, ਪਰ ਕਿਸਾਨਾਂ ਮੁਤਾਬਕ ਇਹ ਸਭ ਕੁਝ National Highway Authority of India ਦੀ ਮੁਆਵਜ਼ੇ ਦੀ ਦੋਹਰੀ ਨੀਤੀ ਕਾਰਨ ਹੋ ਰਿਹਾ ਹੈ। ਕਿਸਾਨਾਂ ਦਾ ਕਹਿਣਾ ਕਿ ਕਿਸੇ ਪਿੰਡ ਵਿੱਚ ਕਲੈਕਟਰ ਰੇਟ ਵੱਡੇ ਪਿੰਡ ਦਾ ਮਿੱਥਿਆ ਗਿਆ ਤਾਂ ਕਿਸੇ ਥਾਂ ਛੋਟੇ ਪਿੰਡ ਵਾਲਾ ਦਿੱਤਾ ਜਾ ਰਿਹਾ, ਜਿਸ ਕਰਕੇ ਕਿਸਾਨ ਪਰੇਸ਼ਾਨ ਆ। ਸੂਤਰਾਂ ਦਾ ਕਹਿਣਾ ਕਿ ਪਟਿਆਲਾ, ਸੰਗਰੂਰ, ਮਲੇਰਕੋਟਲਾ ਦੇ ਕੁਝ ਪਿੰਡਾਂ ਵਿੱਚ ਜ਼ਮੀਨ ਦਾ ਮੁਆਵਜ਼ਾ ਕਰੋੜਾਂ ਰੁਪਏ ਵਿੱਚ ਦਿੱਤਾ ਗਿਆ, ਪਰ ਲੁਧਿਆਣਾ ਵਿੱਚ ਜੋ ਮੁਆਵਜ਼ਾ ਦਿੱਤਾ ਜਾ ਰਿਹਾ, ਉਹ 4 ਗੁਣਾ ਮਿਲਣ ਦੀ ਬਜਾਏ ਮਾਰਕੀਟ ਰੇਟ ਤੋਂ ਵੀ ਘੱਟ ਹੈ। ਦਿੱਲੀ ਕਟੜਾ ਐਕਸਪ੍ਰੈਸ ਵੇ ਲਈ ਜ਼ਮੀਨਾਂ ਦੇਣ ਵਾਲੇ 300 ਦੇ ਕਰੀਬ ਕਿਸਾਨ ਪਿਛਲੇ ਕਾਫੀ ਸਮੇਂ ਤੋਂ ਸੰਘਰਸ਼ ਕਰ ਰਹੇ ਹਨ। ਕਿਸਾਨ ਆਗੂ ਬਿੱਕਰ ਸਿੰਘ ਦਾ ਕਹਿਣਾ ਕਿ ਉਹਨਾਂ ਦੀ ਪਿੰਡ ਕਾਲਖ ਵਿੱਚ ਜ਼ਮੀਨ ਹੈ, ਜਿੱਥੇ 1.5 ਕਿੱਲਾ ਜ਼ਮੀਨ ਅਕਵਾਇਰ ਹੋਈ ਹੈ। ਉਹਨਾਂ ਦੱਸਿਆ ਕਿ ਉਹਨਾਂ ਦੇ ਇਲਾਕੇ ਵਿੱਚ ਪ੍ਰੋਜੈਕਟ ਦੇ ਠੇਕੇਦਾਰ ਨੇ 43 ਲੱਖ ਰੁਪਏ 'ਚ ਕਿੱਲਾ ਖਰੀਦਿਆ, ਪਰ ਸਰਕਾਰ ਨੇ ਉਹਨਾਂ ਨੂੰ 12 ਲੱਖ ਰੁਪਏ ਦੇ ਹਿਸਾਬ ਦੇ ਨਾਲ ਹੀ ਪੈਸੇ ਦੇ ਰਹੀ ਹੈ। ਉਹਨਾਂ ਨੇ ਦੱਸਿਆ ਕਿ ਜੇ ਇਸ ਥਾਂ ਇਹ ਪੈਸੇ 4 ਗੁਣਾ ਵੱਧ ਮਿਲਦੇ ਤਾਂ ਇੱਥੋਂ ਦੇ ਮਾਰਕੀਟ ਰੇਟ ਦੇ ਬਰਾਬਰ ਹੁੰਦੇ, ਜਦ ਕਿ ਕਿਸਾਨਾਂ ਨੂੰ ਮਾਰਕੀਟ ਰੇਟ ਤੋਂ 4 ਗੁਣਾ ਵੱਧ ਪੈਸੇ ਦੇਣ ਦਾ ਵਾਅਦਾ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਹਨ ਕਿ ਉਹ ਕਿਸਾਨਾਂ ਨਾਲ ਸਿੱਧੀ ਗੱਲਬਾਤ ਕਰਨਗੇ, ਪਰ ਹਾਲਾਤ ਇਹ ਹਨ ਕਿ ਜਦੋਂ ਵੀ ਉਹ ਮੁੱਖ ਮੰਤਰੀ ਨੂੰ ਮਿਲਣ ਜਾਂਦੇ ਨੇ ਤੇ ਉਹਨਾਂ ਨੂੰ ਸਮਾਂ ਹੀ ਨਹੀਂ ਦਿੱਤਾ ਜਾਂਦਾ। ਕਿਸਾਨ ਪਰਮਜੀਤ ਨੇ ਦੱਸਿਆ ਕਿ ਉਹਨਾਂ ਦੀ 5 ਕਿੱਲੇ ਜ਼ਮੀਨ ਅਕਵਾਇਰ ਕੀਤੀ ਗਈ ਹੈ। ਉਹਨਾਂ ਨੂੰ ਜੋ ਬੇਸਿਕ ਰੇਟ ਦਿੱਤਾ ਜਾ ਰਿਹਾ, ਉਹ ਬਹੁਤ ਹੀ ਘੱਟ ਹੈ। ਕੁਝ ਕਿਸਾਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਦਾ ਬੇਸਿਕ ਰੇਟ ਵਧਾ ਦਿੱਤਾ ਗਿਆ। ਉਹਨਾਂ ਦੱਸਿਆ ਕਿ ਪਟਿਆਲਾ ਤੇ ਮਲੇਰਕੋਟਲਾ ਦੇ ਕੁਝ ਪਿੰਡਾਂ ਵਿੱਚ ਕਿਸਾਨਾਂ ਨੂੰ 2013 ਐਕਟ ਦੇ 28 ਸੈਕਸ਼ਨ ਦੇ 7 ਪੈਰਾ ਤਹਿਤ ਵੱਡੇ ਪਿੰਡਾਂ ਦਾ ਕਲਸਟਰ ਬਣਾ ਕੇ ਉਹਨਾਂ ਦਾ ਕਲੈਕਟਰ ਰੇਟ ਲੈ ਕੇ ਬਾਕੀ ਪਿੰਡਾਂ ਦਾ ਬੇਸਿਕ ਰੇਟ ਕੱਢ ਦਿੱਤਾ ਗਿਆ ਹੈ, ਜਿੱਥੇ ਕਿਸਾਨਾਂ ਨੂੰ 4 ਗੁਣਾ ਵੱਧ ਮੁਆਵਜ਼ਾ ਦਿੱਤਾ ਗਿਆ। ਪਰ ਲੁਧਿਆਣਾ ਵਿੱਚ ਇਹ ਸਭ ਕੁਝ ਉਲਟ ਹੈ। ਇੱਥੇ ਛੋਟੇ ਪਿੰਡ ਦਾ ਬੇਸਿਕ ਰੇਟ ਕੱਢ ਕੇ ਪੈਸੇ ਦਿੱਤੇ ਜਾ ਰਹੇ ਨੇ। ਲੁਧਿਆਣਾ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਗਗਨਦੀਪ ਅਰੋੜਾ ਹੁਣਾਂ ਦੀ ਖਬਰ ਇਹ ਵੀ ਦੱਸਦੀ ਹੈ ਕਿ ਰਮੈਨਜੀਤ ਤੇ ਪ੍ਰਿਤਪਾਲ ਸਿੰਘ ਨਾਮਕ ਕਿਸਾਨਾਂ ਦਾ ਕਹਿਣਾ ਕਿ ਉਹ ਜ਼ਮੀਨਾਂ ਦੇ ਸਹੀ ਮੁਆਵਜ਼ੇ ਦੇ ਲਈ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਨ। ਜਦੋਂ ਕਿ ਜ਼ਮੀਨ ਅਕਵਾਇਰ ਕੀਤੀ ਗਈ ਸੀ ਤਾਂ ਉਦੋਂ ਡਿਪਟੀ ਕਮਿਸ਼ਨਰ ਨੇ ਲੁਧਿਆਣਾ ਨੇ ਕਿਹਾ ਸੀ ਕਿ ਸਹੀ ਰੇਟ ਦਿੱਤਾ ਜਾਵੇਗਾ, ਪਰ ਬਾਅਦ ਵਿੱਚ ਰੇਟ 12 ਲੱਖ ਰੁਪਏ ਪ੍ਰਤੀ ਕਿੱਲਾ ਕਰ ਦਿੱਤਾ ਗਿਆ, ਜਦਕਿ ਉਹਨਾਂ ਦੇ ਪਿੰਡਾਂ ਵਿੱਚ ਮਾਰਕੀਟ ਰੇਟ 35 ਤੋਂ 45 ਲੱਖ ਰੁਪਈਆ ਮਿਲ ਰਿਹਾ, ਜਿਸ ਕਰਕੇ ਜਿਹੜਾ ਰੇੜਕਾ ਉਹ ਵਧਿਆ ਗਿਆ। ਹੁਣ ਸਵਾਲ ਹੈ ਕਿ ਜਦ ਪਟਿਆਲੇ ਮਲੇਰਕੋਟਲਾ ਦੇ ਵਿੱਚ ਰੇਟ ਵੱਧ ਦਿੱਤਾ ਜਾ ਰਿਹਾ, ਹਾਲਾਂਕਿ ਲੁਧਿਆਣਾ ਦੇ ਮੁਕਾਬਲੇ ਪਟਿਆਲਾ ਤੇ ਮਲੇਰਕੋਟਲਾ ਕਿਤੇ ਵੀ ਥਾਂ ਟਿਕਦੇ ਨਹੀਂ, ਮੈਟਰ ਹੀ ਨਹੀਂ ਕਰਦੇ, ਕਿਉਂਕਿ ਲੁਧਿਆਣਾ ਪੰਜਾਬ ਦੀ ਇੱਕ ਆਰਥਿਕ ਰਾਜਧਾਨੀ ਦੇ ਤੌਰ ਤੇ ਪੰਜਾਬ ਨੂੰ ਦੇਖਿਆ ਜਾਂਦਾ ਹੈ। ਅਗਰ ਉੱਥੇ ਰੇਟ ਘੱਟ ਦਿੱਤੇ ਜਾ ਰਹੇ ਨੇ ਤੇ ਮਲੇਰਕੋਟਲੇ ਤੇ ਪਟਿਆਲੇ ਰੇਟ ਵੱਧ ਦਿੱਤੇ ਜਾ ਰਹੇ, ਇਹਦੇ ਪਿੱਛੇ ਇਹ ਹੁਣ National Highway Authority of India ਜਾਂ ਭਾਰਤ ਸਰਕਾਰ ਦੇ ਜਿਹੜੇ ਮੰਤਰੀ ਨੇ ਨਿਤਿਨ ਗਡਕਰੀ, ਉਹਨਾਂ ਨੂੰ ਹੀ ਜਵਾਬ ਦੇਣਾ ਪਏਗਾ। ਔਰ ਦੂਜਾ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਜਵਾਬ ਦੇਣਾ ਪਏਗਾ ਕਿ ਜਦ ਉੱਥੇ ਪ੍ਰਾਈਵੇਟ ਰੇਟ 45 ਲੱਖ ਨੂੰ ਕਿੱਲਾ ਤੇ ਫਿਰ 12 ਲੱਖ ਰੁਪਈਆ ਕਿਉਂ ਪ੍ਰਤੀ ਕਿੱਲਾ ਦਿੱਤਾ ਜਾ ਰਿਹਾ, ਜਦ ਕਿ ਜਿਹੜੇ 2013 ਦਾ ਜਿਹੜਾ ਜ਼ਮੀਨ ਐਕਵਾਇਰ ਕਰਨ ਸੰਬੰਧੀ ਕਾਨੂੰਨ ਬਣਿਆ ਉਹਦੇ ਐਕਟ ਦੇ 18 ਸੈਕਸ਼ਨ ਦੇ 7 ਨੰਬਰ ਪੈਰੇ ਦੇ ਵਿੱਚ ਸਾਫ਼ ਸਪਸ਼ਟ ਲਿਖਿਆ। ਤੇ ਕੀ ਜ਼ਿਲ੍ਹਾ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਠੱਗੀ ਮਾਰ ਰਿਹਾ ਜਾਂ ਫਿਰ ਜ਼ਿਲ੍ਹਾ ਪ੍ਰਸ਼ਾਸਨ ਆਪਣੀ ਹੀ ਕੋਈ ਚੁੰਝ ਹਰੀ ਕਰ ਰਿਹਾ, ਜਾਂ ਫਿਰ ਕਿਸਾਨਾਂ ਦਾ ਕੌਣ ਨੁਕਸਾਨ ਕਰ ਰਿਹਾ? ਕਿਸਾਨਾਂ ਦਾ ਨੁਕਸਾਨ ਹੋ ਰਿਹਾ ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆਹਮਣੇ ਸਾਹਮਣੇ ਆ ਖੜੀਆਂ ਨੇ। ਇਸ ਮਸਲੇ 'ਚ ਗੱਲ ਇੱਥੋਂ ਤੱਕ ਪਹੁੰਚ ਗਈ ਕਿ ਫਿਰ ਪੰਜਾਬ ਦੇ ਰਾਜਪਾਲ ਨੇ ਪਹਿਲਾਂ ਸੈਂਟਰ ਸਰਕਾਰ ਦੇ ਸੰਬੰਧਿਤ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਔਰ ਫਿਰ ਉਸ ਤੋਂ ਅਗਲੇ ਦਿਨ ਪੰਜਾਬ ਦੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਸਕੱਤਰ ਰੈਂਕ ਦੇ ਅਧਿਕਾਰੀ, ਜਿਨ੍ਹਾਂ ਦੀ ਗਿਣਤੀ 15 ਤੋਂ 20 ਆ, ਉਹਨਾਂ ਨੂੰ ਬੁਲਾ ਕੇ ਪੰਜਾਬ ਵਿੱਚ ਚੱਲ ਰਹੇ ਸੈਂਟਰ ਦੇ ਪ੍ਰੋਜੈਕਟਾਂ ਨੂੰ ਲੈ ਕੇ ਮੀਟਿੰਗ ਕੀਤੀ ਆ। ਉਸ ਤੇ ਵੀ ਹੁਣ ਸਿਆਸਤ ਸ਼ੁਰੂ ਹੋ ਗਈ ਆ। ਸ਼੍ਰੋਮਣੀ ਅਕਾਲੀ ਦਲ ਮੰਨਣਾ ਕਿ ਇਹ ਸੰਘੀ ਢਾਂਚੇ ਦੇ ਵਿੱਚ ਦਖਲ ਆ, ਜਦ ਕਿ ਪੰਜਾਬ ਸਰਕਾਰ ਫਿਲਹਾਲ ਚੁੱਪ ਆ। ਲੇਕਿਨ ਕੌਮੀ ਰੇੜਕਾ ਜਿਹੜਾ ਚੱਲ ਰਿਹਾ ਮਾਰਗ ਦਾ, ਉਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਪਟਿਆਲਾ ਤੇ ਮਲੇਰਕੋਟਲਾ ਦੇ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਵਾ ਉਹ ਮਨਪਸੰਦ ਮਿਲਿਆ ਗਿਆ, ਜਦ ਕਿ ਲੁਧਿਆਣਾ ਦੇ ਕਿਸਾਨਾਂ ਦਾ ਇਹ ਦੋਸ਼ ਆ ਕਿ ਸਾਨੂੰ ਠੱਗਿਆ ਗਿਆ ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਸਾਥ ਨਹੀਂ ਦਿੱਤਾ। ਦੇਖਦੇ ਕਿ ਇਸ ਮਸਲੇ ਤੇ ਮੁੱਖ ਮੰਤਰੀ bhagwant mann ਨੇ ਕਿਹਾ ਸੀ ਕਿ ਖੁਦ ਕਿਸਾਨਾਂ ਦੇ ਨਾਲ ਗੱਲਬਾਤ ਕਰਨਗੇ। ਉਹ ਗੱਲਬਾਤ ਦਾ ਸਮਾਂ, ਦਿਨ ਕਿੱਥੇ ਮੁਕੱਰਰ ਕਰਦੇ ਨੇ ਤੇ ਕੀ ਕਿਸਾਨਾਂ ਦੀ ਜਿਹੜੀ ਮੁਸ਼ਕਲ ਆ ਜਾਂ ਸਮੱਸਿਆ ਵਾ ਜਾਇਜ਼, ਉਹਦਾ ਹੱਲ ਨਿਕਲੇਗਾ। ਇਹ ਜਾਣਕਾਰੀ ਤਾਂ ਤੁਹਾਡੇ ਤੋਂ ਲੈਂਦੇ ਆ ਕਿ ਦੇਖਦੇ ਰਹੋ ABC Punjab. ਧੰਨਵਾਦ।